ਕੁੱਕਰ ਦੇ ਵਿੱਚ ਨਿਊਜ਼ਪੇਪਰ ਪਾਉਂਦੇ ਸਾਰ ਹੀ ਤੁਹਾਡੇ ਕਿਚਨ ਦਾ ਸਾਰੀ ਪ੍ਰੋਬਲਮਾਂ ਦਾ ਹੱਲ ਹੋ ਜਾਣਾ ਹੈ। ਤੇ ਚਾਹ ਪੋਣੀ ਨਾਲ ਤੁਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਕਿੰਨਾ ਸਾਰਾ ਲਸਣ ਛਿੱਲ ਸਕਦੇ ਹੋ ਤੇ ਵੇਲਣੇ ਦੀ ਮਦਦ ਨਾਲ ਮਿੰਟਾਂ ਸਕਿੰਟਾਂ ਦੇ ਵਿੱਚ ਹੁਣ ਮਟਰ ਟਾਈਮ ਦੀ ਵੀ ਬਹੁਤ ਜ਼ਿਆਦਾ ਬੱਚਤ ਹੋਣੀ ਹੈ।
ਤੇ ਤੁਹਾਡੇ
ਤੇ ਤੇਲ ਦੇ ਵਿੱਚ ਕੋਇਨ, ਜਿਹਨੂੰ ਸਿੱਕੇ ਪਾਣ ਕਿਹਾ ਜਾਂਦਾ, ਉਹ ਪਾਉਂਦੇ ਸਾਰ ਹੀ ਤੁਸੀਂ ਹੈਰਾਨ ਹੋ ਜਾਓਗੇ ਵੀ ਇਹਦੀ ਵਰਤੋਂ ਆਪਾਂ ਸਿੱਕਿਆਂ ਦੇ ਤੇਲ ਦੀ ਇਸ ਤਰ੍ਹਾਂ ਵੀ ਕਰ ਸਕਦੇ ਹਾਂ। ਤੇ ਤਵੇ ਦੇ ਉੱਤੇ ਟਮਾਟਰ ਦਾ ਕਮਾਲ ਦੇਖ ਕੇ ਤੁਸੀਂ ਹੈਰਾਨ ਹੋ ਜਾਣਾ। ਬਲੋਕ ਹੋਏ ਪਾਣੀ ਦੇ ਨਾਲੀ ਦੇ ਪਾਈਪ ਨੂੰ ਸਿਰਫ ਤੁਸੀਂ ਇੱਕ ਸ਼ੈਂਪੂ ਨਾਲ ਹੀ ਸਹੀ ਕਰ ਸਕਦੇ ਹੋ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਣਗੇ। ਚਲਿਏ ਜੀ, ਅੱਜ ਦੀ ਵੀਡੀਓ ਸ਼ੁਰੂਆਤ ਕਰਦੇ ਹਾਂ, ਪਰ ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਤੇ ਨਿਊ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲਿਏ ਜੀ, ਇਹਦੇ ਅੱਜ ਦੇ ਟਿਪਸ ਕੀ ਕੀ ਹੈ?
ਕਈ ਵੇਲੇ ਕਿਚਨ ਜਾਂ ਬਾਥਰੂਮ ਦੇ ਵਿੱਚ ਇੱਦਾਂ ਜਾਂ ਪਾਣੀ ਬਲੋਕ ਹੋ ਜਾਂਦਾ ਤੇ ਇਹਨੂੰ ਸਾਫ਼ ਕਰਨਾ ਔਖਾ ਹੋ ਜਾਂਦਾ। ਕੀ ਆਪਾਂ ਇੱਥੇ ਕੀ ਕਰਨਾ, ਮੈਂ ਇੱਥੇ ਇੱਕ ਸਲਾਈ ਰੱਖੀ ਹੋਈ, ਸਲਾਈ ਨਾਲ ਜਿਹੜੇ ਹੋਲ ਬੰਦ ਹੋ ਜਾਣਾ, ਉਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਤਾਂ ਕਿ ਪਾਣੀ ਨਿਕਲ ਸਕੇ। ਜਦੋਂ ਪਾਣੀ ਵਗੈਰਾ ਨਿਕਲ ਜਾਂਦਾ ਨਾ, ਤਾਂ ਫਿਰ ਕੀ ਹੁੰਦਾ, ਸਮੈਲ ਵਗੈਰਾ ਬਹੁਤ ਜ਼ਿਆਦਾ ਗੰਦੀ ਆਉਣ ਲੱਗ ਜਾਂਦੀ ਹੈ ਨਾ, ਸਾਫ਼ ਨਹੀਂ ਹੁੰਦੀ ਹੈਗੇ, ਕਿਉਂਕਿ ਚਿਕਣੇ ਵਗੈਰਾ ਭਾਂਡੇ ਸਾਰੇ ਪਏ ਹੁੰਦੇ ਵਿੱਚ ਹੈ ਨਾ ਤੇਲ ਵਾਲੇ। ਸੋ ਇਹਨੂੰ ਸਾਫ਼ ਕਰਨ ਦੇ ਨਾਲ ਜਿਹੜਾ ਨਿਸ਼ਾਨ ਜਿਹੇ ਪੈਂਦੇ ਰਹਿੰਦੇ, ਆਲੇ ਦੁਆਲੇ ਵੀ ਨਿਸ਼ਾਨ ਪੈ ਜਾਂਦੇ ਪਾਣੀ ਦੇ, ਹੈ ਨਾ, ਤੁਸੀਂ ਦੇਖ ਸਕਦੇ ਹੋ। ਆਪਾਂ ਕੀ ਕਰਨਾ, ਇੱਥੇ ਮੈਂ ਖਾਲੀ ਡੋਂਗਾ ਲਿਆ ਤੇ ਉਹਦੇ ਵਿੱਚ ਆਪਾਂ ਸ਼ੈਂਪੂ ਪਾ
ਤੇ ਸ਼ੈਂਪੂ ਨੂੰ ਚੰਗੀ ਤਰ੍ਹਾਂ ਪਾਣੀ 'ਚ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਜਿਹੜਾ ਭਾਂਡੇ ਮਾਂਜਣੇ ਵਾਲਾ ਆਪਣੇ ਪਾਸ ਕੂਚਾ ਹੁੰਦਾ ਨਾ, ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ ਹੈ। ਤੇ ਸਾਈਡ ਦੇ ਟੂਟੀਆਂ ਵਗੈਰਾ ਵੀ ਜਿਹੜੇ ਦਾਗ ਨਿਸ਼ਾਨ ਪਏ, ਉਹ ਵੀ ਚੰਗੀ ਤਰ੍ਹਾਂ ਸਾਫ਼ ਕਰ ਲੈਣੇ। ਤੁਸੀਂ ਦੇਖੋਗੇ ਕਿ ਇੱਕ ਤਾਂ ਜਿਹੜੇ ਪਾਣੀ ਬਲੋਕ ਦੀ ਸਮੈਲ ਜਿਹੀ ਆਉਂਦੀ ਰਹਿੰਦੀ ਨਾ, ਬਲੋਕ ਹੋ ਜਾਂਦਾ ਪਾਣੀ, ਇੱਕ ਤਾਂ ਉਹ ਨਹੀਂ ਰਹਿਣੀ ਹੈ। ਤੇ ਪਾਣੀ ਉਹਦੇ ਬਾਅਦ ਵਿੱਚ ਵੀ ਜਦੋਂ ਤੁਸੀਂ ਭਾਂਡੇ ਵਗੈਰਾ, ਬਰਤਨ ਵਗੈਰਾ ਸਾਫ਼ ਕਰੋਗੇ ਤਾਂ ਪਾਣੀ ਬਿਲਕੁਲ ਨਹੀਂ ਰੁਕਣਾ ਹੈਗਾ। ਜਿੰਨਾ ਵੀ ਬਲੋਕ ਹੋਇਆ ਪਾਣੀ ਹੈ ਤੇ ਉਹ ਬਿਲਕੁਲ ਐਨ ਸਹੀ ਢੰਗ ਨਾਲ ਜਾਣਾ ਸ਼ੁਰੂ ਹੋ ਜਾਣਾ ਹੈ। ਤੇ ਦੂਜੀ ਗੱਲ ਇਹ ਹੈ ਕਿ ਇਹਨਾਂ ਦੀ ਸਾਫ਼ ਸਫਾਈ ਵੀ ਐਨ ਵਧੀਆ ਹੋ ਜਾਣੀ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣੀ ਚਮਕ ਗਈ ਹੈ, ਹੈ ਨਾ, ਤੇ ਕੋਈ ਵੀ ਤੇਲ ਦੇ ਦਾਗ ਵਗੈਰਾ ਕੁਛ ਨਹੀਂ ਹੈਗਾ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਲੋ ਜੀ, ਇੱਧਰ ਆਪਾਂ ਫਰਾਈ ਪੈਨ ਗੈਸ ਦੇ ਉੱਤੇ ਰੱਖਿਆ। ਗੈਸ ਦੇ ਉੱਤੇ ਫਰਾਈ ਪੈਨ ਰੱਖਣ ਤੋਂ ਬਾਅਦ ਉਹਦੇ ਵਿੱਚ ਪਾ ਦੇਣਾ ਤੇਲ। ਤੇਲ ਨੂੰ ਹੋਣ ਦੇਣਾ ਗਰਮ। ਜਦੋਂ ਤੇਲ ਗਰਮ ਹੋ ਜਾਣਾ, ਆਪਾਂ ਉਹਦੇ ਵਿੱਚ ਪਾ ਦੇਣੇ ਆ ਸਿੱਕੇ, ਕੋਇਨ। ਤੁਸੀਂ ਮਤਲਬ ਪੈਸੇ ਵਗੈਰਾ ਜਿਹਨੂੰ 10-10 ਦੇ, 1-1, 2-2 ਰੁਪਏ ਦੇ ਸਿੱਕੇ ਵੀ ਪਾ ਸਕਦੇ ਹੋ। ਉਹਨਾਂ ਨੂੰ ਪਾਉਣ ਤੋਂ ਬਾਅਦ ਆਪਾਂ ਉਹਨਾਂ ਨੂੰ ਵੀ ਗਰਮ ਹੋਣ ਦੇਣਾ। ਗੈਸ ਆਪਣੀ ਬੰਦ ਹੈ ਕਿਉਂਕਿ ਤੇਲ ਬੰਦ ਹੈ। ਤੁਸੀਂ ਇਹਦੇ ਵਿੱਚ ਹਲਦੀ ਵਗੈਰਾ ਵੀ ਪਾ ਸਕਦੇ ਹੋ ਤੇਲ ਦੇ ਵਿੱਚ। ਬਾਅਦ ਵਿੱਚ ਆਪਾਂ ਉਹਨੂੰ ਇੱਕ ਤੁਸੀਂ ਚਿਮਟੇ ਵਗੈਰਾ ਜਾਂ ਕਿਸੇ ਹੋਰ ਦੀ ਸਹਾਇਤਾ ਨਾਲ ਇਹਨੂੰ ਆਪਾਂ ਕੱਢ ਲੈਣਾ ਹੈ ਬਾਹਰ। ਤੇ ਦੇਖੋ ਜੀ, ਜਦੋਂ ਆਪਾਂ ਇਹਨੂੰ ਕੋਇਨ ਨੂੰ ਬਾਹਰ ਕੱਢਣਾ ਤਾਂ ਆਪਾਂ ਇਹ ਗਰਮ ਹੁੰਦਾ ਨਾ ਕੋਇਨ ਨੂੰ, ਆਪਾਂ ਇਹਨੂੰ ਪੋਣੇ ਨਾਲ ਫੜ ਲੈਣਾ ਹੈ। ਪੋਣੇ ਨਾਲ ਫੜਨੇ ਤੋਂ ਬਾਅਦ ਜਿੱਥੇ ਆਪਣੇ ਦੇਖ ਸਕਦੇ ਹੋ ਤੁਸੀਂ ਜ਼ਖਮ ਵਗੈਰਾ ਕਈ ਵੇਲੇ ਹੋ ਜਾਂਦੇ ਨੇ ਆਪਣੇ ਨੇਹ ਵਗੈਰਾ, ਪੈਰਾਂ ਦੇ ਅੰਗੂਠੇ ਵਗੈਰਾ ਨਾ ਸੁੱਜ ਜਾਂਦੇ ਸਾਈਡਾਂ 'ਤੇ ਆ, ਤੁਸੀਂ ਦੇਖ ਸਕਦੇ ਹੋ ਛਿਲਤਾਂ ਵਗੈਰਾ ਲੱਥ ਜਾਂਦੀਆਂ, ਤੇ ਤੁਸੀਂ ਉਹਨੂੰ ਉੱਥੇ ਲਗਾ ਸਕਦੇ ਹੋ। ਇੱਕ ਦਵਾਈ ਦਾ ਹੀ ਕੰਮ ਕਰਦੀ ਹੈ, ਕਿਉਂਕਿ ਤੇਲ ਤਾਂ ਠੰਡਾ ਛੇਤੀ ਹੋ ਜਾਂਦਾ, ਪਰ ਜਿਹੜੇ ਸਿੱਕੇ ਹੁੰਦੇ ਨਾ, ਉਹ ਛੇਤੀ ਠੰਡੇ ਨਹੀਂ ਹੁੰਦੇ ਹੈਗੇ। I hope ਇਹ ਵੀ ਟਿਪ ਵਧੀਆ ਲੱਗੀ। ਲੋ ਜੀ, ਜਦੋਂ ਲਸਣ ਵਗੈਰਾ ਛਿੱਲਣਾ ਹੋਵੇ ਨਾ, ਸਭ ਤੋਂ ਜ਼ਿਆਦਾ ਵੱਡੀ ਪ੍ਰੋਬਲਮ ਆਉਂਦੀ ਹੈ। ਸਿੰਪਲ ਜਿਹਾ ਤਰੀਕਾ ਦੱਸਾਂ, ਛੰਨਣੀ ਲੈਣੀ ਚਾਹ ਪੋਣੀ ਵਾਲੀ, ਤੇ ਚਾਹ ਪੋਣੀ ਲੈ ਕੇ ਆਪਾਂ ਕੀ ਕਰਨਾ, ਇਹਦੇ ਉੱਤੇ ਲਸਣ ਪਾ ਲੈਣਾ। ਲਸਣ ਪਾਉਣ ਤੋਂ ਬਾਅਦ ਇੱਧਰ ਆਪਾਂ ਕਰ ਲੈਣੀ ਗੈਸ ਔਨ, ਤੇ ਗੈਸ ਔਨ ਕਰਨ ਤੋਂ ਬਾਅਦ ਇਹਦੇ ਉੱਤੇ ਰੱਖ ਦੇਣੇ ਆ ਚਾਹ ਪਾਉਣੀ ਨਾਲੇ ਲਸਣ ਪਾ ਕੇ ਰੱਖ ਦੇਣਾ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਤੁਸੀਂ ਦੇਖੋਗੇ ਲਸਣ ਆਪਣਾ ਨਾ ਭੁੱਜ ਜਾਣਾ ਹੈ। ਹਲਕਾ ਜਿਹਾ ਹਲਕਾ ਗਰਮ ਜਿਹਾ ਕਰ ਲੈਣਾ ਹੈ ਲਸਣ ਨੂੰ। ਤੇ ਲਸਣ ਨੂੰ ਗਰਮ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਜਦੋਂ ਆਪਾਂ ਆਹ ਦੇਖ ਸਕਦੇ ਤੁਸੀਂ ਕਿ ਜਦੋਂ ਆਪਾਂ ਇਹਨਾਂ ਨੂੰ ਛਿੱਲਣਾ ਨਾ, ਮਿੰਟਾਂ ਸਕਿੰਟਾਂ ਦੇ ਵਿੱਚ ਆਪਣਾ ਲਸਣ ਵਗੈਰਾ ਛਿੱਲ ਲੈਣਾ। ਤੁਸੀਂ ਜਿੰਨਾ ਮਰਜ਼ੀ ਲਸਣ ਵਗੈਰਾ ਛਿੱਲ ਸਕਦੇ ਹੋ, ਪੌਣੀ ਵਗੈਰਾ ਤੁਸੀਂ ਵੱਡੀ ਵੀ ਵਰਤ ਸਕਦੇ ਹੋ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਲਸਣ ਚਾਹੀਦਾ ਸੀਗਾ, ਇਸ ਕਰਕੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਲਸਣ ਛਿੱਲ ਲੈਂਦੀ ਹਾਂ ਤੇ ਕੋਈ ਵੀ ਦਿੱਕਤ ਨਹੀਂ ਆਉਂਦੀ ਲਸਣ ਛਿੱਲਣੇ ਦੇ ਵਿੱਚ। I hope ਤੁਹਾਨੂੰ ਇਹ ਵੀ ਟਿਪ ਵਧੀਆ ਲੱਗੀ ਹੋਊਗੀ। ਤੇ ਮਿੰਟਾਂ ਸਕਿੰਟਾਂ ਦੇ ਵਿੱਚ ਜੇ ਤੁਸੀਂ ਫ੍ਰੀ ਵਿਹਲੇ ਹੁੰਦੇ ਆਪਾਂ ਕਿੰਨਾ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਮੈਂ ਇੱਦਾਂ ਹੀ ਕਿੰਨਾ ਸਾਰਾ ਲਸਣ ਵਗੈਰਾ ਛਿੱਲ ਲਿਆ ਸੀ, ਆਹ ਤੁਸੀਂ ਦੇਖ ਸਕਦੇ ਹੋ। ਚਲਿਏ ਜੀ, ਹੁਣ ਆਪਾਂ ਅਗਲੀ ਟਿਪਸ ਵੱਲ ਚੱਲਦੇ ਹਾਂ। ਇੱਧਰ ਤੁਸੀਂ ਦੇਖ ਸਕਦੇ ਹੋ ਤਵਾ, ਪਰੌਂਠੇ ਵਗੈਰਾ ਬਣਾਈਏ, ਰੋਟੀ ਵਗੈਰਾ ਬਣਾਈਏ ਤਾਂ ਇੱਦਾਂ ਦੇ ਨਾ ਤਵੇ ਬਹੁਤ ਛੇਤੀ ਗੰਦਾ ਹੋ ਜਾਂਦਾ ਜਾਂ ਇਹਨੂੰ ਜੰਗ ਵਗੈਰਾ ਲੱਗ ਜਾਂਦੀ ਹੈ, ਹੈ ਨਾ। ਤੇ ਇਹਨਾਂ ਨੂੰ ਸਾਫ਼ ਕਰਨ ਦਾ ਤਰੀਕਾ ਕੀ ਆ? ਆਪਾਂ ਇੱਥੇ ਤੇਲ ਲੈ ਲੈਣਾ, ਤਵੇ ਨੂੰ ਆਪਾਂ ਪਹਿਲਾਂ ਗੈਸ ਦੇ ਉੱਤੇ ਰੱਖ ਲਿਆ, ਤੇਲ ਲੈ ਲਿਆ ਹਲਕਾ ਜਿਹਾ। ਤੁਸੀਂ ਮਤਲਬ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ, ਰਿਫਾਈਨਡ ਵੀ ਲੈ ਸਕਦੇ ਹੋ। ਤੇ ਆਪਾਂ ਕੀ ਕਰਨਾ, ਇਹਨੂੰ ਟਮਾਟਰ ਲੈ ਲੈਣਾ, ਟਮਾਟਰ ਨੂੰ ਆਪਾਂ ਥੋੜ੍ਹਾ ਜਿਹਾ ਕੱਟ ਲੈਣਾ। ਤੁਸੀਂ ਅੱਧਾ ਵੀ ਕੱਟ ਸਕਦੇ ਹੋ, ਪਰ ਮੈਂ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਹੀ ਟਮਾਟਰ ਕੱਟਿਆ ਸੀਗਾ। ਤੇ ਇਹ ਕੱਟਣ ਤੋਂ ਬਾਅਦ ਆਪਾਂ ਦੇਖ ਲੈਣਾ ਸੀ ਵੀ ਤਵਾ ਵਗੈਰਾ ਗਰਮ ਕਿ ਨਹੀਂ। ਤਵਾ ਜਦੋਂ ਗਰਮ ਹੋ ਜਾਣਾ ਨਾ, ਤੇ ਆਪਾਂ ਇਹਦੇ ਉੱਤੇ ਜਿਹੜਾ ਹੈਗਾ ਨਾ ਟਮਾਟਰ ਕੱਟਿਆ, ਉਹ ਇਹਦੇ ਉੱਤੇ ਘੁਮਾਉਣਾ ਸਟਾਰਟ ਕਰ ਦੇਣਾ। ਇੱਥੇ ਮੈਂ ਗੈਸ ਕਰ ਦਿੱਤੀ ਸੀ ਘੱਟ, ਤੁਸੀਂ ਬੰਦ ਵੀ ਕਰ ਸਕਦੇ ਹੋ, ਕਿਉਂਕਿ ਤੁਸੀਂ ਚਿਮਟੇ ਜਾਂ ਕਰਦ ਦੇ ਨਾਲ ਵੀ ਤੁਸੀਂ ਇਹਨੂੰ ਘੁਮਾ ਸਕਦੇ ਹੋ, ਕਿਉਂਕਿ ਤਵਾ ਗਰਮ ਸੀਗਾ। ਤੇ ਜਦੋਂ ਆਪਾਂ ਉਹਨੂੰ ਪਾਉਂਦੇ ਨਾ ਟਮਾਟਰ ਨੂੰ, ਉੱਪਰ ਤਾਂ ਛਿੱਟੇ ਵਗੈਰਾ ਪੈਂਦੇ ਤਾਂ ਜ਼ਖਮ ਵਗੈਰਾ ਹੋਣ ਦੇ ਡਰ ਰਹਿੰਦੇ ਆ। ਇਸ ਕਰਕੇ ਆਹ ਦੇਖ ਸਕਦੇ ਤੁਸੀਂ, ਆਪਾਂ ਬਸ ਇਹਨੂੰ ਇਸ ਤਰ੍ਹਾਂ ਹੀ ਘੁਮਾਈ ਜਾਣਾ। ਜਦੋਂ ਇਹ ਤਵਾ ਠੰਡਾ ਹੋਣਾ ਤਾਂ ਹਲਕੀ ਜਿਹੀ ਅੱਗ ਤੁਸੀਂ ਇਹਦੇ ਥੱਲੇ ਫੇਰ ਤੁਸੀਂ ਬਾਲ ਲੈਣੀ ਹੈ। ਤੇ ਆਹ ਦੇਖ ਸਕਦੇ ਹੋ, ਮਿੰਟਾਂ ਸਕਿੰਟਾਂ ਦੇ ਵਿੱਚ ਜਿੰਨਾ ਵੀ ਜੰਗ ਵਗੈਰਾ ਨਾ, ਜਿਹੜਾ ਭਾਂਡੇ ਮਾਂਜਣੇ ਵਾਲਾ ਸੀ, ਉਹ ਵੀ ਮੈਂ ਇਹਦੇ ਵਿੱਚ ਐਡ ਕਰ ਦਿੱਤਾ ਹੈ। ਜਿੰਨਾ ਵੀ ਤੇ ਜੰਗ ਵਗੈਰਾ ਹੁੰਦਾ ਜਾਂ ਜਿੰਨਾ ਵੀ ਤਵਾ ਆਪਣਾ ਗੰਦਾ ਵਗੈਰਾ ਹੋਇਆ ਹੁੰਦਾ ਨਾ, ਉਹ ਸਾਰਾ ਬਿਲਕੁਲ ਐਨ ਸਾਫ਼ ਹੋ ਜਾਂਦਾ ਹੈ। ਤੇ ਇੱਧਰ ਮੈਂ ਗੈਸ ਬਾਲ ਲਈ ਸੀ, ਕਿਉਂਕਿ ਇਹ ਫਿਰ ਜੰਮਣਾ ਸ਼ੁਰੂ ਹੋ ਜਾਂਦਾ ਟਮਾਟਰ ਇਹਦੇ ਉੱਪਰ। ਆਹ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਗੰਦ ਵਗੈਰਾ ਨਿਕਲਿਆ। ਤੁਹਾਨੂੰ ਮੈਂ ਇੱਥੇ ਨਿਊਜ਼ਪੇਪਰ ਨਾਲ ਵੀ ਦੱਸ ਦਿੰਦੀ ਹਾਂ ਚੱਕ ਕੇ। ਆਹ ਦੇਖ ਸਕਦੇ ਹੋ, ਮਤਲਬ ਇਹ ਸਾਰਾ ਇਹਦੇ ਉੱਤੇ ਤੇਲ ਦਾ ਸੀਗੀ ਪਰਤ ਤੇ ਜੰਗ ਵਗੈਰਾ ਲੱਗਿਆ ਹੋਇਆ ਸੀਗਾ। ਤੇ ਬਸ ਉਹਦੇ ਬਾਅਦ ਮੈਂ ਇਹਨੂੰ ਚੰਗੀ ਤਰ੍ਹਾਂ ਫਿਰ ਤੌਲੀਏ ਜਾਂ ਕੋਟਨ ਦਾ ਕੋਈ ਵੀ ਕੱਪੜਾ ਲੈ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਜਾਂ ਚਾਹੋ ਤਾਂ ਤੁਸੀਂ ਤਵਾ ਧੋ ਵੀ ਸਕਦੇ ਹੋ। ਆਹ ਦੇਖ ਸਕਦੇ ਹੋ ਤਵਾ ਕਿੰਨਾ ਜ਼ਿਆਦਾ ਸਾਫ਼ ਹੋ ਗਿਆ, ਹੈ ਨਾ। ਤੇ ਇਹ ਟਿਪਸ ਮੈਂ ਬਹੁਤ ਜ਼ਿਆਦਾ ਇਸਤੇਮਾਲ ਕਰਦੀ, ਇਸ ਲਈ ਤੁਹਾਨੂੰ ਸ਼ੇਅਰ ਕੀਤੀ ਹੈ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਕੁੱਕਰ ਦਾ ਹਾਲ ਤੁਸੀਂ ਦੇਖ ਸਕਦੇ ਹੋ, ਕਿੰਨਾ ਜ਼ਿਆਦਾ ਗੰਦਾ ਕੁੱਕਰ ਹੋਇਆ ਪਿਆ ਹੈ, ਸੜ ਗਿਆ ਸੀ ਕੁੱਕਰ। ਤੇ ਆਪਾਂ ਇੱਥੇ ਇੱਕ ਸਾਫ਼ ਕਰਨ ਦਾ ਤਰੀਕਾ ਤੁਹਾਨੂੰ ਦੱਸਾਂਗੇ। ਆਪਾਂ ਇਹਦੇ ਵਿੱਚ ਨਿਊਜ਼ਪੇਪਰ ਪਾ ਲੈਣਾ ਹੈ। ਨਿਊਜ਼ਪੇਪਰ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦੇਣਾ ਵਿਨੀਗਰ। ਤੁਸੀਂ ਦੇਖ ਸਕਦੇ ਹੋ, ਦੋ ਤਿੰਨ ਢੱਕਣ ਤੁਸੀਂ ਵਿਨੀਗਰ ਦੇ ਪਾ ਸਕਦੇ ਹੋ ਇਹਦੇ ਵਿੱਚ, ਸੋਰੀ ਚਮਚੇ, ਤੇ ਭਾਂਡੇ ਮਾਂਜਣੇ ਵਾਲਾ ਇਹਦੇ ਵਿੱਚ ਐਡ ਕਰ ਦੇਣਾ ਹੈ। ਤੇ ਉਹਦੇ ਬਾਅਦ ਇਹਨੂੰ ਆਪਾਂ ਬੰਦ ਕਰ ਦੇਣਾ। ਸਿਰਫ ਇੱਕ ਸੀਟੀ ਇਹਨੂੰ ਆਪਾਂ ਲੱਗਣ ਦੇਣੀ ਹੈ, ਤਾਂ ਕਿ ਭਾਫ ਆਲੇ ਦੁਆਲੇ ਇਹਦੀ ਸਾਰੀ ਹੋ ਜਾਵੇ। ਤੇ ਸਿਰਫ ਤੁਹਾਨੂੰ ਅੰਦਰਲੀ ਸਾਈਡ ਆਪਾਂ ਸਾਫ਼ ਕਰਕੇ ਦੱਸਾਂਗੇ। ਆਹ ਦੇਖ ਸਕਦੇ ਹੋ, ਲਾਹ ਲਈ ਸੀਗੇ ਕੁੱਕਰ ਤੇ ਉਹਦੇ ਨਾਲ ਮੈਂ ਹੁਣ ਲੱਗੀ ਹਾਂ ਸਾਫ਼ ਕਰਨ ਲੋਹੇ ਦੇ ਕੂਚੇ ਨਾਲ। ਇਹਨੂੰ ਗਰਮ ਗਰਮ ਹੀ ਆਪਾਂ ਸਾਫ਼ ਕਰਨਾ ਹੈ।
ਥੋੜ੍ਹਾ ਜਿਹਾ ਧਿਆਨ ਨਾਲ, ਕਿਉਂਕਿ ਬਹੁਤ ਜ਼ਿਆਦਾ ਗਰਮ ਹੋ ਜਾਂਦਾ, ਹਲਕਾ ਜਿਹਾ ਠੰਡਾ ਕਰ ਲਿਓ ਜ਼ਰੂਰ। ਅਤੇ ਆਹ ਤੁਸੀਂ ਦੇਖ ਸਕਦੇ ਹੋ ਨਾ, ਥੋੜ੍ਹੇ ਚਿਰ ਬਾਅਦ ਰਗੜਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਆਹ ਲਓ ਜੀ, ਕੁੱਕਰ ਆਪਣਾ ਕਿੰਨੇ ਹੱਦ ਤੱਕ ਸਾਫ਼ ਹੋ ਗਿਆ, ਸਿਰਫ ਅੰਦਰ ਦਾ ਹਿੱਸਾ, ਕਿਉਂਕਿ ਅਖਬਾਰ ਦਾ ਅਤੇ ਪਾਣੀ ਆਪਾਂ ਅੰਦਰ ਅੰਦਰ ਹੀ ਵਰਤਿਆ ਸੀ, ਬਾਹਰ ਨਹੀਂ ਵਰਤਿਆ ਸੀਗਾ। ਅਤੇ ਬਾਹਰ ਤਾਂ ਉੱਦਾਂ ਦਾ ਹੀ ਸੀ, ਉਹਨੂੰ ਬਾਅਦ ਵਿੱਚ ਮੈਂ ਸਾਫ਼ ਕੀਤਾ ਸੀਗਾ। ਚਲਿਏ ਜੀ, ਹੁਣ ਅਗਲੀ ਟਿਪ ਵੱਲ ਚੱਲਦੇ ਹਾਂ। ਕਈ ਵਾਰ ਲਾਈਟ ਵਗੈਰਾ ਨਹੀਂ ਹੁੰਦੀ ਹੈ ਅਤੇ ਜਿਹੜੇ ਟਮਾਟਰ ਵਗੈਰਾ ਹੁੰਦੇ ਆ, ਇਹਨਾਂ ਨੂੰ ਆਪਾਂ ਗ੍ਰੈਂਡ ਕਰਨਾ ਹੁੰਦਾ ਅਤੇ ਹੈ ਨਾ ਬੜਾ ਔਖਾ ਜਿਹਾ ਕੰਮ ਹੋ ਜਾਂਦਾ ਹੈ। ਪਰੌਂਠੇ ਵਗੈਰਾ ਬਣਾਉਣੇ ਜਾਂ ਸਬਜ਼ੀ ਗਾੜ੍ਹੀ ਬਣਾਉਣੀ ਤਾਂ ਹੈ ਨਾ, ਤਾਂ ਆਪਾਂ ਇੱਥੇ ਕੀ ਕਰਨਾ, ਆਪਾਂ ਵੇਲਣਾ ਲੈਣਾ, ਇੱਥੇ ਛੰਨੀ ਲਈ, ਛੰਨੀ ਦੇ ਉੱਤੇ ਮੈਂ ਇਹਨਾਂ ਨੂੰ ਟਮਾਟਰਾਂ ਨੂੰ ਪਾ ਲਿਆ ਹੈ, ਸੋਰੀ, ਮਟਰਾਂ ਨੂੰ ਪਾ ਲਿਆ ਅਤੇ ਆਪਾਂ ਫਿਰ ਵੇਲਣੇ ਨਾਲ ਇਸ ਤਰ੍ਹਾਂ ਇਹਨੂੰ ਆਪਾਂ ਦੇਖ ਸਕਦੇ ਹੋ ਤੁਸੀਂ ਗ੍ਰੈਂਡ ਕਰ ਸਕਦੇ ਹਾਂ। ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਫੇਹ ਲੈਣਾ ਹੈ ਤਾਂ ਕਿ ਜੇ ਪਰੌਂਠੇ ਵਗੈਰਾ ਵੀ ਬਣਾਉਣੇ ਹੋਵੇ ਜਾਂ ਤੁਸੀਂ ਕੋਈ ਸਬਜ਼ੀ ਵਗੈਰਾ ਵੀ ਗਾੜ੍ਹੀ ਬਣਾਉਣੀ ਹੋਵੇ ਆ, ਤਾਂ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਮਸ਼ੀਨ ਦੀ ਅਤੇ ਲਾਈਟ ਦੀ ਕੋਈ ਲੋੜ ਨਹੀਂ, ਜੇ ਹੋਵੇ ਕੋਈ ਗੱਲ ਨਹੀਂ, ਜੇ ਨਾ ਹੋਵੇ ਤਾਂ ਵੀ ਕੋਈ ਗੱਲ ਨਹੀਂ, ਹੈ ਨਾ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ।